ਹੈਲੋ ਜੀ, ਆਪਾਂ ਬਣਾ ਰਹੇ ਹਾਂ ਜੀ ਪਨੀਰ ਦੁੱਧ ਦਾ। ਇਹਦੇ ਵਿੱਚ ਆਪਾਂ ਲੱਸੀ ਪਾਈ ਹੈ ਜੀ, ਦੁੱਧ ਦੇ ਵਿੱਚ ਲੱਸੀ ਆ। ਦੇਖੋ ਪਨੀਰ ਬਣ ਗਿਆ। ਕਈ ਵਾਰ ਆਪਣੇ ਕੋਲ ਨਿੰਬੂ ਦਾ ਸੱਤ ਨਾ ਹੋਵੇ ਤਾਂ ਲੱਸੀ ਪਾ ਲਓ ਤੇ ਜਾਂ ਵਿੱਚ ਪਾ ਦਿਓ ਫਟਕੜੀ, ਤਾਂ ਵਧੀਆ ਪਨੀਰ ਬਣ ਕੇ ਤਿਆਰ ਹੋ ਜਾਂਦਾ। ਦੇਖੋ ਜੀ, ਪਨੀਰ ਬਣ ਚੁੱਕਿਆ। ਆਪਾਂ ਬਣਾਵਾਂਗੇ ਜੀ ਭੁਰਜੀ ਪਨੀਰ ਦੀ। ਜਦੋਂ ਭੁਰਜੀ ਬਣਾਈ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਤੇ ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੈਨੂੰ ਆਪ ਜੀ ਦੀ ਹੈਲਪ ਦੀ ਲੋੜ ਆ। ਆ ਦੇਖੋ ਜੀ, ਆਪਣਾ ਪਨੀਰ ਬਣ ਚੁੱਕਿਆ। ਆ ਦੇਖੋ ਜੀ, ਆਪਣਾ ਪਨੀਰ ਬਣ ਚੁੱਕਿਆ। ਆਪਾਂ ਦੁੱਧ ਦੇ ਵਿੱਚ ਲੱਸੀ ਪਾਤੀ ਸੀ, ਲੱਸੀ ਥੋੜ੍ਹੀ ਜਿਹੀ ਲੱਸੀ ਪਾਈ ਸੀ। ਅੱਧਾ ਕੁ ਗਲਾਸ, ਅੱਧਾ ਕਿਲੋ ਦੁੱਧ ਦੇ ਵਿੱਚ ਅੱਧਾ ਗਲਾਸ ਲੱਸੀ ਦਾ ਪਾਇਆ ਸੀ ਤੇ ਆਪਣਾ ਪਨੀਰ ਬਿਲਕੁਲ ਰੈਡੀ ਹੋ ਗਿਆ। ਦੇਖੋ, ਦੁੱਧ ਅੱਡ ਹੋ ਗਿਆ ਜੀ ਤੇ ਪਾਣੀ ਅੱਡ ਹੋ ਗਿਆ। ਆ ਦੇਖੋ, ਵਧੀਆ ਪਨੀਰ ਬਣ ਗਿਆ। ਹੁਣ ਆਪਾਂ ਇਹਨੂੰ ਵਿੱਚੋਂ ਪਾਣੀ ਕੱਢ ਦਿਆਂਗੇ, ਨੱਪ ਕੇ, ਗੰਢੇ ਚੀਰ ਕੇ ਤੇ ਭੁਰਜੀ ਬਣਾ ਦਾਂਗੇ ਜੀ। ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ।